ਹਾਂ ਵੀ, ਆ ਸਾਡੇ ਨਾ ਆਪਣੀ ਬਿੱਲੀ ਆ ਗਈ, ਆ ਬੈਠੀ ਹੈ। ਇਹਦਾ ਨਾਮ ਅਸੀਂ ਮਾਨੋ ਹੀ ਕਹਿੰਦੇ ਆ, ਠੀਕ ਹੈ। ਹੁਣ ਇਹ ਹਫਤਾ ਹਫਤਾ ਤਾਂ ਘਰੇ ਨਹੀਂ ਵੜਦੀ ਹੈਗੀ। ਇਹਨੂੰ ਪੁੱਛਦੇ ਆ ਵੀ ਕਿਉਂ ਨਹੀਂ ਵੜਦੀ, ਹਨਾ। ਇਹ ਮਾਨੋ, ਕਿੰਨੇ ਦਿਨਾਂ ਬਾਅਦ ਆਈ ਹੈ? ਹੈਂ? ਇਹ ਕੁੜੀਏ, ਕਿੰਨੇ ਦਿਨਾਂ ਬਾਅਦ ਆਈ ਹੈ? ਦੁੱਧ ਪੀਏਂਗੀ? ਦੁੱਧ ਪੀਏਂਗੀ? ਮੈਨੂੰ ਐ ਲੱਗਦਾ ਇਹਨੂੰ ਆਪਦੀ ਸ਼ਕਲ ਦਿਖ ਰਹੀ ਹੈ ਵਿੱਚ, ਹਨਾ। ਦੁੱਧ ਪੀਏਂਗੀ? ਦੁੱਧ ਪੀਏਂਗੀ? ਪੀਏਂਗੀ? ਕਿੰਨੇ ਦਿਨਾਂ ਬਾਅਦ ਆਈ ਹੈ? ਕਿੰਨੇ ਦਿਨਾਂ ਬਾਅਦ ਆਈ ਹੈ? ਹੈਂ? ਕਿੰਨੇ ਦਿਨਾਂ ਬਾਅਦ ਆਈ ਹੈ? ਲੈ ਵੀ ਕਹਿੰਦੀ ਹਫਤੇ ਮਗਰੋਂ ਆਈ ਹੈ। ਮਿਆਉ ਮਿਆਉ ਕਰਦੀ ਹੈ, ਅੱਗੇ ਕੁਛ ਕਹਿਣ ਨਹੀਂ ਦਿੰਦੇ ਵਿਚਾਰੀ ਨੂੰ। ਠੀਕ ਹੈ ਬਾਈ, ਬਾਏ।